ਇੱਕ ਦਿਨ ਨਾ ਮੈਂ ਆਪਣੀ ਇੱਕ ਫਰੈਂਡ ਕੋਲ ਬੈਠੀ ਸੀ ਦੋ ਕੁ ਦਿਨ ਪਹਿਲਾਂ, ਤੇ ਉਹ ਕਹਿੰਦੀ, ਤੂੰ ਨੋਟ ਕੀਤਾ ਹੈ ਕਿ ਹੋਰ ਪ੍ਰੋਵਿੰਸਾਂ ਦੇ ਲੋਕ ਬਹੁਤ ਆ ਗਏ ਨੇ ਕਿ ਇੱਥੇ ALBERTA ਦੇ ਵਿੱਚ? ਮੈਂ ਕਿਹਾ, ਮੈਂ ਨੋਟ ਨਹੀਂ ਕੀਤਾ। ਖੈਰ, ਹੁਣ ਤਾਂ ਅੰਕੜੇ ਆ ਗਏ ਨੇ। ਅੰਕੜੇ ਕਹਿੰਦੇ ਨੇ ਕਿ ALBERTA ਦੇ ਵੱਲ ਇੰਟਰ ਪ੍ਰੋਵਿੰਸ਼ੀਅਲ ਮਾਈਗ੍ਰੇਸ਼ਨ ਬਹੁਤ ਹੋਈ ਹੈ। ਕਾਰਨ ਕੀ ਮੰਨਦੇ ਹੋ ਤੇ ਇਹ ਜਿਹੜਾ ਡੇਟਾ ਆ ਉਹ ਕੀ ਕਹਿੰਦਾ ਆ?
ਡੇਟਾ ਜਿਹੜਾ ਕਹਿੰਦਾ ਜੀ, ਉਹਦੀ ਵੀ ਗੱਲ ਕਰਦੇ ਹਾਂ, ਪਰ ALBERTA ਦੀ ਪਾਪੂਲੇਸ਼ਨ ਦੀ ਗਰੋਥ ਸਲੋ ਹੋਈ ਹੈ, ਇਹ ਅੰਕੜੇ ਨੇ।
ਹੂੰ ਹੂੰ
ਪਰ ਤੁਸੀਂ ਅੰਦਾਜ਼ਾ ਲਾਇਓ ਅਗਲੀਆਂ ਗੱਲਾਂ ਤੋਂ ਕਿ ਕਿੰਨੀ ਕੁ ਸਲੋ ਹੋਈ ਹੈ।
ਹੂੰ
ਤੇ ਬਾਕੀ ਕੈਨੇਡਾ ਦੀ ਗਰੋਥ ਦੇ ਬਾਰੇ ਅਸੀਂ ਪਿਛਲੇ ਦਿਨਾਂ ਵਿੱਚ ਗੱਲ ਕਰ ਚੁੱਕੇ ਹਾਂ ਕਿ ਕੱਚੇ ਵਸਨੀਕਾਂ ਦੀ ਗਿਣਤੀ ਘਟੀ ਹੈ ਪਹਿਲਾਂ ਨਾਲੋਂ, ਜਿੰਨੀ ਅੱਜ ਤੋਂ ਚਾਰ ਮਹੀਨੇ ਜਿਹੜੀ ਇਹ ਬੇਸਿਕਲੀ ਜਿਹੜੇ ਅੰਕੜੇ ਆਏ ਨੇ ਪਹਿਲੀ ਜਨਵਰੀ ਤੋਂ ਪਹਿਲੀ ਅਪ੍ਰੈਲ ਤੱਕ ਦੇ ਨੇ, ਫਸਟ ਕੁਆਟਰ ਜਿਹਨੂੰ ਕਹਿੰਦੇ ਨੇ, ਔਰ ਉਸ ਤੋਂ ਪਹਿਲਾਂ ਜਿਹੜਾ ਕੁਆਟਰ ਸੀ ਉਹਦੇ ਨਾਲੋਂ ਕੱਚੇ ਵਸਨੀਕਾਂ ਦੀ ਗਿਣਤੀ ਤਕਰੀਬਨ ਸੱਠ ਹਜ਼ਾਰ ਘੱਟ ਗਈ ਹੈ।
ਜੀ। ਹੂੰ ਹੂੰ
ਇਹਦਾ ਮਤਲਬ ਕੁਛ ਚਲੇ ਗਏ ਨੇ, ਆਊਟ ਆਫ ਸਟੇਟਸ ਹੋ ਗਏ ਨੇ, ਜਾਂ ਸਟੇਟਸ ਕਈਆਂ ਦਾ ਚੇਂਜ ਹੋ ਗਿਆ ਜਾਂ ਪੀ ਆਰ ਬਣ ਗਏ ਨੇ। ਸੋ ਪਰਸੈਂਟੇਜ ਜਿਹੜੀ ਸੀ ਕੱਚਿਆਂ ਦੀ, ਕੈਨੇਡਾ ਵਾਲੇ ਕਹਿੰਦੇ ਸੀ ਕਿ ਪੰਜ ਪਰਸੈਂਟ 'ਤੇ ਲਿਆਉਣੀ ਹੈ, ਉਹ ਸਾਢੇ ਸੱਤ ਦੇ ਲਾਗੇ ਸੀ, ਉਹ ਸੱਤ 'ਤੇ ਆ ਗਈ ਹੈ ਆਲਰੇਡੀ।
ਹੂੰ ਹੂੰ
ਸੋ ਓਵਰਆਲ ਕੈਨੇਡਾ ਦੀ ਇਹ ਸਥਿਤੀ ਹੈ। ALBERTA ਦੀ ਬਾਰੇ ਜਿਹੜੇ ਅੰਕੜਿਆਂ ਦੀ ਗੱਲ ਆ ਉਹ ਅਸੀਂ ਕਰ ਲੈਂਦੇ ਹਾਂ ਜੀ।
ਜੀ।
ਪਹਿਲੀ ਜਨਵਰੀ ਤੋਂ ਪਹਿਲੀ ਅਪ੍ਰੈਲ ਤੱਕ ALBERTA ਦੀ ਪਾਪੂਲੇਸ਼ਨ ਜਿਹੜੀ ਆ ਉਹ ਪੰਜਾਹ ਲੱਖ ਦੇ ਲਾਗੇ ਪਹੁੰਚ ਗਈ, ਪੰਜ ਮਿਲੀਅਨ ਤੋਂ ਮਾੜੀ ਜਿਹੀ ਘੱਟ ਹੈ। ਤੇ ਰੇਟ ਆਫ ਗਰੋਥ ਜਿਹੜਾ ਆ ਉਹ ਸਲੋ ਹੋਇਆ। ਤੇ ਇਹਨਾਂ ਤਿੰਨ ਮਹੀਨਿਆਂ ਵਿੱਚ ਜਨਵਰੀ, ਫਰਵਰੀ, ਮਾਰਚ ਦੇ ਵਿੱਚ ALBERTA ਵਿੱਚ ਵੀਹ ਹਜ਼ਾਰ ਪੰਜ ਸੌ ਬਾਹਠ ਦੀ ਗਿਣਤੀ ਨਾਲ ਆਬਾਦੀ ਵਧੀ। ਤੇ ਜ਼ਿਆਦਾ ਕਰਕੇ ਜਿਹੜੇ ਲੋਕ ਇੱਥੇ ਪੀ ਆਰ ਹੋਏ ਜਾਂ ਦੂਸਰੇ ਸੂਬਿਆਂ ਤੋਂ ਆਏ, ਉਹਨਾਂ ਦੀ ਜਿਹੜੀ ਹੈ ਉਹ ਗਿਣਤੀ ਵਧੀ ਹੈ, ਕਿਉਂਕਿ ਜਿਹੜੇ ਕੱਚੇ ਵਸਨੀਕ ਨੇ ਇਸ ਪ੍ਰੋਵਿੰਸ ਦੇ ਵਿੱਚ ਉਹ ਪਹਿਲੀ ਵਾਰੀ ਕਈ ਸਾਲਾਂ ਦੇ ਵਿੱਚ, ਬਲਕਿ ਇਹ ਕਹਿ ਲਈਏ ਕਿ ਤਕਰੀਬਨ ਤਿੰਨ ਸਾਲਾਂ ਵਿੱਚ ਪਹਿਲੀ ਵਾਰੀ ਜਿਹੜੀ ਹੈ ਕੱਚੇ ਵਸਨੀਕਾਂ ਦੀ ਗਿਣਤੀ ALBERTA ਵਿੱਚ ਵੀ ਘਟੀ ਹੈ, ਪਹਿਲੀ ਜਨਵਰੀ ਤੋਂ ਪਹਿਲੀ ਅਪ੍ਰੈਲ ਤੱਕ। ਹੁਣ ਜੇ ਅਸੀਂ ਗੱਲ ਕਰੀਏ ਪਹਿਲਾਂ ਕਿੰਨੇ ਸੀ ਐਗਜ਼ੈਕਟਲੀ ਤੇ ਅੰਕੜੇ ਉਹ ਇੰਨੇ ਕਿ ਉਣੰਜਾ ਲੱਖ ਅੱਸੀ ਹਜ਼ਾਰ ਛੇ ਸੌ ਕੁਛ ਜਿਹੜੇ ਇਸ ਵੇਲੇ ਵਸਨੀਕ ਹੈਗੇ ਨੇ ਘਰ ALBERTA ਦੇ ਵਿੱਚ ਹੈਗੇ ਨੇ। ਤੁਸੀਂ ਹੁਣ ਅੰਦਾਜ਼ਾ ਲਾਓ ਕਿ ਵੀਹ ਹਜ਼ਾਰ ਪੰਜ ਸੌ ਦਾ ਵਾਧਾ ALBERTA ਦੀ ਆਬਾਦੀ 'ਚ ਹੋਇਆ ਤੇ ਪੂਰੇ ਕੈਨੇਡਾ ਦਾ ਆਬਾਦੀ 'ਚ ਵਾਧਾ ਹੋਇਆ ਵੀਹ ਹਜ਼ਾਰ ਇੱਕ ਸੌ ਸੱਤ ਇਹਨਾਂ ਤਿੰਨ ਮਹੀਨਿਆਂ 'ਚ। ਹੁਣ ਇਹਦਾ ਸਿੱਧਾ ਸਿੱਧਾ ਅਰਥ ਇਹੋ ਹੀ ਹੈ ਕਿ ਬਾਕੀ ਆਬਾਦੀ ਫਿਰ ਬਾਕੀਆਂ ਦੀ ਨੈਗੇਟਿਵ ਵਿੱਚ ਗਈ ਹੈ। ਇਹ ਸੱਚਾਈ ਹੈ। ਕੈਨੇਡਾ ਦੇ ਵਿੱਚ ਆਬਾਦੀ ਜਿਹੜੀ ਆ ਉਹਦੀ ਰਫ਼ਤਾਰ ਜਿਹੜੀ ਵਧਣ ਦੀ ਉਹ ਜ਼ੀਰੋ ਪੁਆਇੰਟ ਜ਼ੀਰੋ ਪੰਜ ਪਰਸੈਂਟ, ਭਾਵ ਅੱਧੇ ਪਰਸੈਂਟ ਤੋਂ ਵੀ ਘੱਟ ਹੈ। ਹੁਣ ਇਹਦੇ ਵਿੱਚ ਪ੍ਰੋਵਿੰਸ ਜਿਹੜੀ ALBERTA ਆ ਉਹਨੇ ਕਿੰਨੇ ਗੇਨ ਕੀਤੇ ਨੇ, ਦੂਸਰੇ ਸੂਬਿਆਂ ਤੋਂ ਕਿੰਨੇ ਆਏ ਨੇ, ਉਹਦੀ ਗੱਲ ਕਰਦੇ ਹਾਂ। ਇੰਟਰ ਪ੍ਰੋਵਿੰਸ਼ੀਅਲ ਮਾਈਗ੍ਰੇਸ਼ਨ, ਭਾਵ ਦੂਸਰਿਆਂ ਤੋਂ ਆ ਸੂਬਿਆਂ ਤੋਂ ਆ ਕੇ ਜਿਹੜੇ ALBERTA ਵਿੱਚ ਵਸੇ ਨੇ, ਉਹਨਾਂ ਦੀ ਪਲੱਸ ਦੀ ਜਿਹੜੀ ਗਿਣਤੀ ਹੈ ਉਹ ਹੈ ਜੀ ਸੱਤ ਇੱਕ ਛੇ ਸੱਤ, ਇਕਹੱਤਰ ਸੌ ਛਿਹੱਤਰ।
ਇਹਦਾ ਮਤਲਬ ਇਹ ਨਹੀਂ ਕਿ ਇੰਨੇ ਆਏ ਤੇ ਵਿੱਚੋਂ ਮੁੜ ਗਏ ਹੋਣਗੇ, ਨਹੀਂ, ਇਹ ਉਹ ਗਿਣਤੀ ਹੈ ਜਿਹੜੀ ਰਹਿ ਗਈ ਇੱਥੇ। ਹੁਣ ਕਿੱਥੋਂ ਆਏ ਨੇ? ਉਹ ਅੰਟੇਰੀਓ ਤੋਂ ਆਏ ਨੇ ਜ਼ਿਆਦਾ ਕਰਕੇ। ਸਟੈਟਿਸਟਿਕਸ ਕੈਨੇਡਾ ਜਿਹੜੀ ਸਰਕਾਰੀ ਏਜੰਸੀ ਉਹ ਕਹਿੰਦੀ ਹੈ ਕਿ ਤਕਰੀਬਨ ਸੱਤ ਹਜ਼ਾਰ ਓਨਟੇਰੀਓ ਵਾਸੀ ਜਿਹੜੇ ਸੀ ALBERTA ਵਿੱਚ ਪਹਿਲੇ ਤਿੰਨ ਮਹੀਨਿਆਂ ਵਿੱਚ ਆਏ ਤੇ ਤਿੰਨ ਹਜ਼ਾਰ ਸੱਤ ਸੌ ਜਿਹੜੇ ਸੀ ਉਹ ALBERTA ਵਾਸੀ ਓਨਟੇਰੀਓ ਨੂੰ ਚਲੇ ਗਏ। ਸੋ ਜਿਹੜਾ ਗੇਨ ਹੈ ਪੈਂਤੀ ਸੌ ਚੁਹੱਤਰਾਂ ਦਾ ਹੈ। ਇਸੇ ਤਰ੍ਹਾਂ ਬਹੱਤਰ ਸੌ ਸਤਾਰਾਂ ਬ੍ਰਿਟਿਸ਼ ਕੋਲੰਬੀਆ ਦੇ ਵਾਸੀ ਜਿਹੜੇ ਸੀ ALBERTA ਵਿੱਚ ਆ ਗਏ ਤੇ ਤਰਵੰਜਾ ਸੌ ALBERTA ਵਾਸੀ ਜਿਹੜੇ ਸੀ ਉਹ ਬੀ ਸੀ ਨੂੰ ਚਲੇ ਗਏ। ਇੱਥੇ ਵੀ ਪਲੱਸ ਹੈ ਅਠਾਰਾਂ ਸੌ ਕੁਛ ਦਾ। ਕੁੱਲ ਮਿਲਾ ਕੇ ਬਾਕੀ ਸੂਬਿਆਂ ਦਾ ਰਲਾ ਮਿਲਾ ਕੇ ਜਿਹੜਾ ਮੈਂ ਦੱਸਿਆ ਕਿ ਉਹ ਓਵਰਆਲ ਅੰਕੜਾ ਉਹ ਬਣਦਾ। ਹੁਣ ਇਹਦੇ ਵਿੱਚ ALBERTA ਦੇ ਵਿੱਚ ਆਉਣ ਦਾ ਜਿਹੜਾ ਤੁਸੀਂ ਕਾਰਨ ਪੁੱਛਿਆ ਸਵਲੀਨ, ਉਹਦੇ ਕਈ ਕਾਰਨ ਨੇ, ਵੱਖਰੇ ਵੱਖਰੇ ਨੇ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡਾ ਤਾਂ ਇਹੀ ਹੈ ਕਿ ਜੋ ਹੋਮ ਜਿਹੜੇ ਨੇ ਉਹ ਜਿਹੜਾ ਹੋਮ ਅਫੋਰਡੇਬਿਲਟੀ ਹੈ ਬੇਸਿਕਲੀ ਥੋੜ੍ਹੀ ਜਿਹੀ ਬੈਟਰ ਹੈ, ਕਿਉਂਕਿ ਟੋਰਾਂਟੋ, ਵੈਨਕੂਵਰ ਜਾਂ ਓਨਟੇਰੀਓ ਬੀ ਸੀ ਦੀ ਇਨ ਜਨਰਲ ਗੱਲ ਕਰੀਏ ਤਾਂ ਬਹੁਤ ਮਹਿੰਗਾ ਹੋ ਗਿਆ। ਦੂਸਰਾ ਹੈ ਕਿ ALBERTA ਦੇ ਵਿੱਚ ਅਜੇ ਉਹ ਓਪਰਚੁਨਿਟੀ ਨਹੀਂ ਹੈ ਇੱਥੇ ਪੱਕੇ ਹੋਣ ਦੀ ਕੱਚਿਆਂ ਲਈ ਜਿਹੜੀ ਕਿ ਕਦੇ ਹੋਇਆ ਕਰਦੀ ਸੀ। ਹੈ ਬਾਕੀਆਂ ਵਿੱਚ ਵੀ ਨਹੀਂ ਖਾਸ ਕੁਛ, ਉਹ ਰੂਰਲ ਦੇ ਵਿੱਚ ਥੋੜ੍ਹੀ ਵੱਖਰੀ ਗੱਲ ਹੈ, ਪਰ ALBERTA ਦੇ ਵਿੱਚ ਅਜੇ ਵੀ ਇੰਨੀ ਓਪਰਚੁਨਿਟੀ ਨਹੀਂ ਹੈ, ਪਰ ਬਾਕੀ ਨਾਲੋਂ ਥੋੜ੍ਹੀ ਜਿਹੀ ਫਿਰ ਵੀ ਬੈਟਰ ਹੈ ਅਤੇ ਆਉਣ ਵਾਲੇ ਸਾਲਾਂ ਜਾਂ ਮਹੀਨਿਆਂ ਦੇ ਵਿੱਚ ਬੈਟਰ ਹੋ ਸਕਦੀ ਹੈ, ਘੱਟੋ ਘੱਟ ਗੁਜ਼ਾਰਾ ਸੌਖਾ ਹੁੰਦਾ। ਜੋਬਸ ਦੇ ਨੰਬਰ ਜਿਹੜੇ ਨੇ ਜਿਵੇਂ ਬਾਕੀ ਥਾਵਾਂ ਦੇ ਨੇ ਉਵੇਂ ਹੀ ਇੱਥੇ ਨੇ, ਕਿ ਇੱਥੇ ਜੋਬ ਜਿਹੜੀਆਂ ਨੇ ਉਹ ਇਸ ਵੇਲੇ ਇੰਨੀਆਂ ਨਹੀਂ ਹੈ ਅਤੇ ਅਨਇੰਪਲੋਇਮੈਂਟ ਰੇਟ ਜਿਹੜਾ calgary ਵਿੱਚ ਖਾਸ ਤੌਰ 'ਤੇ ਉਹ ਬਾਕੀ ਸ਼ਹਿਰਾਂ ਨਾਲੋਂ ਥੋੜ੍ਹਾ ਜਿਹਾ ਹਾਈ ਦੱਸਿਆ ਜਾਂਦਾ ਇੱਕ ਅੱਧਾ ਪਰਸੈਂਟ ਦੇ ਹਿਸਾਬ ਨਾਲ। ਪਰ ਇਹਦੇ ਕਾਰਨ ਹੋਰ ਬਹੁਤ ਸਾਰੇ ਨੇ ਕਿ ਬਾਕੀ ਜਗ੍ਹਾ 'ਤੇ ਜੇ ਜੋਬਸ ਹੈਗੀਆਂ ਨੇ ਜਾਂ ਥੋੜ੍ਹਾ ਜਿਹਾ ਬੈਟਰ ਪੇ ਹੁੰਦਾ ਤਾਂ ਉਨਾ ਖਰਚਾ ਜ਼ਿਆਦਾ ਹੈ। ਖਾਸ ਤੌਰ 'ਤੇ ਜਿਹੜੀ ਅਫੋਰਡੇਬਿਲਟੀ ਹੈ, ਜਿਹਦੇ ਵਿੱਚ ਤੁਸੀਂ ਗੱਡੀ ਵੀ ਲੈਣੀ ਹੈ ਅਤੇ ਉਹਦੀ ਇੰਸ਼ੋਰੈਂਸ ਵੀ ਜਿਹੜੀ ਹੈ ਉਹ ਕਾਫੀ ਮਹਿੰਗੀ ਪੈਂਦੀ ਕਈ ਸੂਬਿਆਂ ਦੇ ਵਿੱਚ, ਅਤੇ ਜਿਹੜਾ ਘਰ ਦੀ ਕਿਸ਼ਤ ਹੈ ਜਾਂ ਰੈਂਟਲ ਮਾਰਕੀਟ ਹੈ ਉਹਦਾ ਬਹੁਤਾ ਵੱਡਾ ਅੰਤਰ ਹੈ। ਔਰ ਇਹਦੇ ਵਿੱਚ ਤੁਸੀਂ ਦੇਖੋ ਕਿ ਜਿਹੜੇ ਨਵੇਂ ਹਾਊਸਿੰਗ ਮਿਨਿਸਟਰ ਨੇ ਉਹਨਾਂ ਨੇ ਪਿੱਛੇ ਜਿਹੇ ਕਿਹਾ ਸੀ ਕਿ ਅਸੀਂ ਬਹੁਤੀ ਡਾਊਨ ਆਉਣ ਨਹੀਂ ਦੇਣੀ ਘਰਾਂ ਦੀ ਕੀਮਤ। ਅਸੀਂ ਇਹ ਨਹੀਂ ਚਾਹੁੰਦੇ ਕਿ ਟੋਰਾਂਟੋ ਜਾਂ ਵੈਨਕੂਵਰ ਦੇ ਵਿੱਚ ਜਿਹੜੀ ਕੀਮਤ ਵਧੀ ਹੈ ਉਹ ਘੱਟ ਕੇ ਉਹ ਪਿੱਛੇ ਆ ਜਾਵੇ, ਉਹ ਉਹ ਘਰਾਂ ਦੀ ਕੀਮਤ ਘੱਟ ਰਹਿ ਜਾਵੇ। ਉਹ ਇਹ ਚਾਹੁੰਦੇ ਨੇ ਇਸ ਨਾਲ ਕੰਮ ਖਰਾਬ ਹੋਵੇਗਾ, ਨਹੀਂ ਤੇ ਇਸ ਨਾਲ ਜਿਹੜਾ ਉਹ ਕਈ ਸੰਸਥਾਵਾਂ, ਕਈ ਜਿਹੜੇ ਸਟੇਕ ਹੋਲਡਰ ਹੁੰਦੇ ਨੇ ਉਹਨਾਂ ਦਾ ਪੈਸਾ ਡੁੱਬਣ ਦਾ ਖਤਰਾ ਬਣਿਆ ਰਹਿੰਦਾ, ਇਸ ਕਰਕੇ ਉਹ ਚਾਹੁੰਦੇ ਨਹੀਂ। ਸੋ ਇਹਦਾ ਅਰਥ ਇਹ ਹੈ ਕਿ ਜਿਹੜਾ ਫਰਕ ਆ ਹੁਣ ਬੀ ਸੀ ਓਨਟੇਰੀਓ ਨਾਲੋਂ ALBERTA ਦਾ, ਕਿ ਇੱਥੇ ਘਰਾਂ ਦੀ ਕੀਮਤ ਅੱਧ ਦੇ ਵਿੱਚ ਹੈ ਜਾਂ ਉਸ ਤੋਂ ਵੀ ਘੱਟ ਹੈ, ਉਹ ਥੋੜ੍ਹਾ ਜਿਹਾ ਬੈਟਰ ਰਹੇਗੀ, ਕਿਉਂਕਿ ਵੀਹ ਹਜ਼ਾਰ ਲੋਕ ਵੀ ਘੱਟ ਨਹੀਂ ਹੁੰਦੇ ਜਦੋਂ ਬਾਕੀ ਸਾਰੇ ਚੋਂ ਨੈਗੇਟਿਵ ਦੇ ਵਿੱਚ ਗਏ ਹੋਣ, ਤੇ ਵੀਹ ਹਜ਼ਾਰ ਪਲੱਸ ਹੋਣੇ ਜਿਹੜੇ ਆ ਇਹ ਆਪਣੇ ਇਹਦੇ ਵਿੱਚ ਇਸ਼ਾਰਾ ਹੈ ਕਿ ਇੱਥੇ ਡਿਮਾਂਡ ਬਣੇਗੀ, ਪਰ ਜਿਹੜੀ ਇੱਕ ਵਾਰੀ ਜਿਹੜੀ ਗਿਰਾਵਟ ਆਈ ਹੈ ਰੈਂਟਲ ਮਾਰਕੀਟ ਦੇ ਵਿੱਚ ਜਾਂ ਹਾਊਸਿੰਗ ਮਾਰਕੀਟ ਦੇ ਵਿੱਚ ਉਹ ਬਣੀ ਰਹੇਗੀ ਜੀ।